ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਚੱਲੇ ਆਂ ਮੁੱਦਕੀ, ਆਪਣਾ ਪੁਰਾਣਾ ਖੁੰਡ ਖਿਲਾਰਨਾ, ਖਰਾਬ ਹੋਇਆ ਪਿਆ। ਆਹ ਖੜਾ ਆਪਣਾ ਪੁਰਾਣਾ ਖੁੰਡ, ਪਾਣੀ ਪੂਣੀ ਮਾਰਿਆ ਇਹਦੇ ਤੇ, ਸਾਫ਼ ਕੀਤਾ ਤੇ ਇਹਨੂੰ ਆਪਾਂ ਲੋਡ ਕਰਾਉਣ ਜਾਣਾ। ਤੇ ਮੁੱਦਕੀ ਆ ਗਿਆ ਮਿਸਤਰੀ।
ਜੀ ਕੰਗ ਸਾਹਿਬ।
ਮਿਸਤਰੀ ਵੇਖੋ, ਸਸਤੀ ਦਾ ਮਾਲ।
ਨੂਰ ਕਦੇ ਆਹ ਕੀਤਾ ਚੱਬਾ ਹੈ ਮੂੰਹ ਚਾਲੋਂ ਇਕੱਠਾ ਕਰ।
ਦੱਸ। ਇਹ ਸੋਨੂ ਸੀਤੋ ਵਾਲੇ ਦਾ ਡਾਇਲੌਗ ਠੋਕਦਾ ਸੀਗਾ। ਲਓ ਵੀ ਦੋਸਤੋ, ਆਪਾਂ ਆਪਣਾ ਪਿੰਡ ਟੱਪ ਗਏ ਆ, ਮਿਸਰੀ ਵਾਲੇ ਰਾਹ ਤੇ ਪੈ ਗਏ ਆ। ਟਰੈਕਟਰ ਆਪਣਾ ਹੌਲੀ ਹੌਲੀ ਜਾਊਗਾ, ਕਿਉਂਕਿ ਇਹਦਾ ਹਾਈ ਤਾਂ ਲੱਗਦਾ ਨਹੀਂ ਗਾ, ਲੋ 'ਚ ਜਾਣਾ ਪੈਣਾ। ਹਾਈ ਗੇਅਰ ਨਿਕਲ ਜਾਂਦਾ, ਲੋ 'ਚ ਜਾ ਕੇ ਆਪਾਂ ਹੌਲੀ ਹੌਲੀ ਦੇਖਦੇ ਹਾਂ ਕਿੰਨਾ ਟਾਈਮ 'ਚ ਮੁੱਦਕੀ ਉੱਪੜਦੇ ਆ। ਲੈ ਵੀ ਦੋਸਤੋ, ਆਪਾਂ ਮਿਸਰੀ ਵਾਲੇ ਪਿੰਡ ਪਹੁੰਚ ਚੁੱਕੇ ਆ। ਆਹ ਪਿੰਡ ਮਿਸਰੀ ਵਾਲਾ, ਇਦੂੰ ਗਾਂਹ ਆਪਾਂ ਰੋਡ ਤੇ ਚੜ੍ਹ ਜਾਂਗੇ। ਰੋਡ ਤੋਂ ਸਿੱਧਾ ਮੁੱਦਕੀ ਪਾ ਦਾਂਗੇ। ਮਿਸਰੀ ਵਾਲਾ ਬਸ ਟੱਪਣ ਵਾਲੇ ਆ ਆਪਾਂ, ਮਿਸਰੀ ਵਾਲਾ ਟੱਪ ਜਾਂਗੇ। ਲੈ ਵੀ ਦੋਸਤੋ, ਆਪਾਂ ਮਿਸਰੀ ਵਾਲਾ ਪਿੰਡ ਟੱਪ ਗਏ, ਹੁਣ ਮੰਡ ਵਾਲੇ ਮੋੜ ਤੇ ਰੋਡ ਦੇ ਉੱਤੇ ਚੜ੍ਹ ਗਏ, ਮੁੱਦਕੀ ਵਾਲੇ ਰਾਹ ਪੈ ਗਏ ਆ। ਤੇ ਹੁਣ ਆਪਾਂ ਮੁੱਦਕੀ ਵਾਲੇ ਰਾਹ ਪੈ ਕੇ ਜਾ ਵੜਾਂਗੇ ਟਾਈਮ ਨਾਲ ਹੀ। ਲੈ ਵੀ ਦੋਸਤੋ, ਆਪਾਂ ਮੁੱਦਕੀ ਉੱਪੜਨ ਵਾਲੇ ਹੋ ਗਏ ਆ। ਘੰਟਾ ਲੱਗ ਗਿਆ ਆਪਾਂ ਨੂੰ। ਉਹ ਬੋਰਡ ਸਾਹਮਣੇ ਆ ਗਿਆ ਮੁੱਦਕੀ ਦਾ। ਤੇ ਆਪਾਂ ਮੈਨੂੰ ਤਾਂ ਐਂ ਸੀ ਰੋਜ਼ ਆਉਣਾ, ਟਾਈਮ ਵਾਹਵਾ ਲੱਗ, ਪਰ ਘੰਟੇ ਚ ਆ ਗਏ ਆਪਾਂ। ਮੁੱਦਕੀ ਉੱਪੜ ਚੱਲੇ ਆ, ਘੰਟੇ ਚ ਬਸ ਨੇੜੇ ਰਹਿ ਗਿਆ। ਉਹ ਬੋਰਡ ਆ ਗਿਆ, ਉਹ ਆਪਣਾ ਮੋਟਰਸਾਈਕਲ ਜਾ ਰਿਹਾ ਮੂਹਰੇ, ਮੋਟਰਸਾਈਕਲ ਆਪਾਂ ਨੂੰ ਲੈਣ ਚੱਲਿਆ। ਲੈ ਵੀ ਦੋਸਤੋ, ਮੁੱਦਕੀ ਆਪਾਂ ਪਹੁੰਚ ਚੁੱਕੇ ਆ ਬਾਹਰ ਬਾਹਰ। ਆਹ ਆਪਣਾ ਪੁਰਾਣਾ ਖੁੰਡ ਆ, ਇਹਨੂੰ ਆਪਾਂ ਰੰਗ ਰੁੰਗ ਕਰਾਵਾਂਗੇ ਫੇਰ ਦੂਗਾ। ਪੁੱਛਦੇ ਆ ਤੇ ਆਪਾਂ ਮੁੱਦਕੀ ਆ ਚੁੱਕੇ ਆ। ਇੱਧਰ ਵੀ ਸੜਕਾਂ ਸੁੜਕਾਂ ਬਹੁਤ ਪੱਟੀਆਂ ਪਈਆਂ ਮੁੱਦਕੀ। ਲੈ ਵੀ ਦੋਸਤੋ, ਆਪਾਂ ਮੁੱਦਕੀ ਬਾਜ਼ਾਰ 'ਚ ਆ ਗਏ ਆ। ਆਹ ਮੁੱਦਕੀ ਦਾ ਬਾਜ਼ਾਰ, ਇੱਧਰ ਪਈਆਂ ਸੜਕਾਂ ਸੁੜਕਾਂ ਪੱਟੀਆਂ ਪਈਆਂ। ਆਹ ਅੱਗੇ ਜੇਸੀਬੀ ਲੱਗੀ ਪਈ ਆ, ਥਾਂ ਪੂਰਾ ਹੀ ਆ। ਉਹ ਲੱਗੀ ਪਈ ਆ ਅੱਗੇ ਜੇਸੀਬੀ। ਲੈ ਵੀ ਮਿਸਤਰੀ ਸਾਹਿਬ ਦੀ ਦੁਕਾਨ ਤੇ ਆ ਗਏ, ਉਹ ਖੜਾ ਮਿਸਤਰੀ। ਆਹ ਮਿਸਤਰੀ ਖੜਾ ਸਾਹਮਣੇ। ਕਿੱਧਰ ਨੂੰ ਲਾਉਣਾ?
ਕਿਹੜਾ ਨਿਕਲਦਾ ਹੈ?
ਸਾਰੇ ਹੀ ਨਿਕਲਦੇ ਆ।
ਢੱਕ ਜੂਗੀ ਭੈਣ ਦੇ, ਮੈਨੂੰ ਲੱਗਦਾ। ਹਾਈ ਲੋ ਨਿਕਲਦਾ, ਕਿਹੜਾ ਨਿਕਲਦਾ?
High, high low, high. ਅਗਰ ਮਿਸਤਰੀ ਸਾਹਿਬ ਟਰਾਈ ਲੈ ਰਹੇ ਆ ਟਰੈਕਟਰ ਦੀ।
ਲੋ।
ਟਾਪ ਤੁਰਦਾ ਨਹੀਂ ਹੈ ਨਾ?
ਟਾਪ ਤਾਂ ਲੱਗਦਾ ਹੀ ਨਹੀਂ।
ਲੱਗਦਾ ਤਾਂ ਹੈ।
ਤੁਰਦਾ ਹੀ ਨਹੀਂ ਗਾ, ਨਹੀਂ। ਨਾ ਹਾਈ ਲੱਗੇ, ਨਾ ਲੋ ਲੱਗੇ। ਇੱਧਰ ਲਾ ਲਿਆ ਅੰਦਰ ਟਰੈਕਟਰ ਮਿਸਤਰੀ ਸਾਹਿਬ ਨੇ। ਚੱਲ, ਚੱਲ, ਚੱਲ। ਲਾ ਲਿਆ ਅੰਦਰ ਮਿਸਤਰੀ ਸਾਹਿਬ ਨੇ ਟਰੈਕਟਰ। ਲਾ ਲਾ ਕਰਾਂ ਸੈੱਟ ਕਰਕੇ। ਆ ਚੋਬਰ ਬਦਲੀ ਜਾਂਦਾ ਕੱਪੜੇ। ਆ ਵੀ ਦੋਸਤੋ, ਟਰੈਕਟਰ ਲਾਤਾ ਆਪਾਂ ਮਿਸਤਰੀ ਦੇ ਕੋਲੇ। ਆਪਾਂ ਚੱਲਿਆ ਮੈਂ ਘਰੇ, ਇੱਕ ਪਿੰਡ ਹੈਗਾ ਮੇਲਾ। ਤੇ ਹੁਣ ਆਪਾਂ ਲੈ ਕੇ ਜਾਵਾਂਗੇ ਦੋ ਤਿੰਨਾਂ ਦਿਨਾਂ ਬਾਅਦ ਟਰੈਕਟਰ। ਓਕੇ ਬਾਏ, ਮਿਲਦੇ ਆ ਆਪਾਂ ਅਗਲੇ। ਆਹ ਦੇਖੋ ਮੁੱਦਕੀ ਦਾ ਹਾਲ, ਲੱਗੀ ਪਈ ਆ ਪੋਪਲਾਈਨ। ਆਹ ਵੇਖੋ ਲਿਖਿਆ ਧੰਨਵਾਦ ਤੁਹਾਡਾ। ਆ ਪ੍ਰਾਹੁਣਾ ਸਾਹਿਬ, ਕੋਈ ਖਾਣਾ ਪੀਣਾ ਨਹੀਂ?
ਨਾ ਜੀ।
ਹੈਂ?
ਨਾ।
ਗੁੱਸੇ ਨਾ ਹੋਈਂ, ਪ੍ਰਾਹੁਣੇ ਗੁੱਸੇ ਹੋ ਜਾਂਦੇ ਹੁੰਦੇ ਆ। ਆਹ ਵੇਖੋ, ਪੋਪਲਾਈਨ ਲੱਗੀ ਪਈ ਆ। ਮਿਲਦੇ ਆਪਾਂ ਅਗਲੇ ਵਲੌਗ ਵਿੱਚ। Okay bye. Video ਨੂੰ ਆਪਣੇ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਲਿਆ ਕਰੋ ਵੀਰੇ ਆਪਣੇ ਪੇਜ ਨੂੰ, YouTube ਤੇ ਚੈਨਲ ਗੋਰਾ ਕੰਗ ਵਲੌਗ, ਉਹਨੂੰ subscribe ਕਰ ਲਓ। ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਧੰਨਵਾਦ ਜੀ।